2020 ਦੇ ਵਿਵਾਦਤ ਖੇਤੀ ਕਾਨੂੰਨ ਜਦੋਂ ਆਏ ਸਨ ਤਾਂ ਉਦੋਂ ਮੰਨਿਆ ਜਾਣ ਲੱਗ ਪਿਆ ਸੀ ਕਿ ਕਿਸਾਨਾਂ ਦੇ ਵਾਸਤੇ ਭਾਰਤੀ ਜਨਤਾ ਪਾਰਟੀ ਅਛੂਤ ਹੋ ਗਈ ਹੈ, ਪਰ ਅੱਜ ਕਿਸਾਨ ਜਾਂ ਭਾਰਤੀ ਜਨਤਾ ਪਾਰਟੀ ਕਿਸਾਨ ਵਿਜੇ ਦਿਵਸ ਮਨਾ ਰਹੀ ਹੈ। ਸਾਡੇ ਨਾਲ punjab ਬੀਜੇਪੀ ਦੇ ਵਾਈਸ ਪ੍ਰੈਜ਼ੀਡੈਂਟ ਤੇ ਸੀਨੀਅਰ ਪੋਲੀਟੀਸ਼ੀਅਨ Fatehjang Singh Bajwa ਬਣੇ ਹੋਏ ਨੇ। ਬਾਜਵਾ ਸਾਹਿਬ, ਕਿੱਦਾਂ ਲੱਗ ਰਿਹਾ ਜਿਸ ਤਰ੍ਹਾਂ ਮੈਂ ਇਸ ਨੂੰ ਐਲੈਬੋਰੇਟ ਕੀਤਾ ਹੈ ਕਿ 4 ਸਾਲ 5 ਸਾਲ ਪਹਿਲਾਂ ਤੱਕ ਮੰਨਿਆ ਜਾ ਰਿਹਾ ਸੀ ਕਿ ਬੀਜੇਪੀ ਦੇ ਤਾਂ ਨੇੜੇ ਨਹੀਂ ਆਉਣਗੇ ਕਿਸਾਨ, ਵੱਟੇ ਮਾਰਨਗੇ ਉਲਟਾ, ਤੇ ਅੱਜ ਕਿਸਾਨ ਵਿਜੇ ਦਿਵਸ ਮਨਾਇਆ ਜਾ ਰਿਹਾ।
ਅੱਜ ਬਹੁਤ ਜ਼ਬਰਦਸਤ ਚੇਂਜ ਹੈ punjab ਦੇ ਵਿੱਚ। ਅਸੀਂ punjab ਦੇ ਜਦੋਂ ਪਿੰਡਾਂ 'ਚ ਜਾਈਦਾ ਤੇ ਲੋਕਾਂ ਦੇ ਮਨ ਦੇ ਵਿੱਚ ਇਹ ਹੈ ਵੀ ਅਸੀਂ ਬਹੁਤ ਭਾਰੀ ਗਲਤੀ ਕਰ ਬੈਠੇ ਹਾਂ 22 ਦੇ ਵਿੱਚ। ਔਰ ਸੈਕੰਡਲੀ, ਜੋ ਅਮਰੀਕਾ ਨਾਲ ਜੋ ਟਰੰਪ ਹੋਰਾਂ ਨੇ ਜਿਸ ਤਰੀਕੇ ਟੈਰਿਫ ਲਾਇਆ, ਜਿਸ ਤਰੀਕੇ ਮੋਦੀ ਜੀ ਨੇ ਕਿਸਾਨਾਂ ਦੇ ਪ੍ਰਤੀ ਆਪਣੀ ਲੱਤ ਡਾਹ ਕੇ ਇਹ ਗੱਲ ਕਹੀ ਵੀ ਮੈਂ ਆਪਣੇ ਕਿਸਾਨਾਂ ਦੇ ਉੱਤੇ ਕੋਈ ਵੀ ਇਹੋ ਜਿਹਾ ਟੈਰਿਫ ਨਹੀਂ ਲਵਾਵਾਂਗਾ ਜਿਹਦੇ ਨਾਲ ਸਾਡੇ ਕਿਸਾਨਾਂ ਨੂੰ ਨੁਕਸਾਨ ਹੋਵੇ। ਤੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਿਹੜਾ ਲੋਕਾਂ ਦਾ ਜੋਸ਼ ਹੈ। ਔਰ ਤੁਹਾਨੂੰ ਪਤਾ ਹੈ ਵੀ ਜਿਹੜੇ ਸਤਬੀਰ ਸਿੰਘ ਖੱਟੜਾ, ਜਿਹੜਾ ਕਿ ਬਹੁਤ ਅੱਛਾ ਇੱਕ ਵਰਕਰ ਲੀਡਰ ਹੈ, ਵਰਕਰ ਲੀਡਰ ਮੈਂ ਤਾਂ ਕਹਿੰਦਾ ਕਿ ਕੋਈ ਗਰਾਊਂਡ ਨਾਲ ਜੁੜਿਆ, ਉਹ ਵੀ ਅੱਜ ਬੀਜੇਪੀ 'ਚ ਆਏ। ਤੇ ਇਹ ਸੰਕੇਤ ਸ਼ੁਭ ਸੰਕੇਤ ਹੁੰਦੇ ਨੇ ਵੀ ਭਾਰਤੀ ਜਨਤਾ ਪਾਰਟੀ ਅੱਗੇ ਤਾਕਤ ਵੱਲ ਨੂੰ, ਅਗਲੀ 27 ਦੀ ਸਰਕਾਰ ਦੀ ਜਿੱਤ ਵੱਲ ਨੂੰ ਵੱਧ ਰਹੀ ਹੈ। ਕਿਸਾਨਾਂ ਦਾ ਤੁਹਾਡਾ ਜਿਹੜਾ ਬੜਾ ਇੰਪੋਰਟੈਂਟ ਇੱਕ ਕੁਐਸਚਨ ਹੈ ਵੀ 22 ਦੇ ਵਿੱਚ ਜੋ ਨੁਕਸਾਨ ਸਾਡਾ ਤਿੰਨ ਕਿਸਾਨੀ ਕਾਨੂੰਨਾਂ ਕਰਕੇ ਜਿਹੜਾ ਹੋਇਆ, ਉਹ ਅੱਜ ਕਿਸਾਨ ਇਸ ਚੀਜ਼ ਨੂੰ ਰਿਅਲਾਈਜ਼ ਕਰ ਬੈਠੇ ਆ ਵੀ ਸਾਡੇ ਕੋਲੋਂ ਠੀਕ ਹੈ ਗਲਤੀਆਂ ਹੁੰਦੀਆਂ ਨੇ ਔਰ ਸਰਕਾਰ ਨੇ ਉਹਦਾ ਕਾਨੂੰਨ ਵਾਪਸ ਵੀ ਲੈ ਲਏ, ਪਰ ਉਹਦਾ ਜਿਹੜਾ ਗੁੱਸਾ ਸੀਗਾ ਉਹ ਬਹੁਤ ਜ਼ਿਆਦਾ ਪਾਰਟੀ ਦੇ ਉਦੋਂ ਨਿਕਲਿਆ। ਅੱਜ punjab ਦੇ ਵਿੱਚ ਇੱਕੋ ਹੀ ਵਿਕਲਪ ਰਹਿ ਗਿਆ ਵੀਰ ਜੀ, ਨੀਲ ਜੀ ਤੁਹਾਡੇ ਸਾਹਮਣੇ, ਵੀ ਜਿੰਨੀ ਦੇਰ ਤੱਕ ਭਾਰਤੀ ਜਨਤਾ ਪਾਰਟੀ punjab 'ਚ ਨਹੀਂ ਰਾਜ ਲਿਆਂਦੀ, ਉਨੀ ਦੇਰ punjab ਦਾ ਡਿਵੈਲਪ ਨਹੀਂ ਹੋ ਸਕਦਾ punjab. ਸੋ ਮੈਂ ਸਮਝਦਾ ਕਿਸਾਨਾਂ ਦਾ ਜਿਹੜਾ ਬੀਜੇਪੀ ਨਾਲ ਜੁੜਨਾ ਇਹ ਸੁਭਾਵਿਕ ਹੈ ਔਰ ਇੱਕ ਸ਼ੁਭ ਸੰਕੇਤ ਹੈ।
ਜੇ ਇਜਾਜ਼ਤ ਦਿਓ ਤਾਂ ਇੱਕ ਸਵਾਲ ਮੈਂ ਲੈਣਾ ਚਾਹੁੰਦਾ ਸੀਗਾ ਜੀ। ਸੋ Fatehjang Singh Bajwa ਨਾਲ ਅਸੀਂ ਗੱਲ ਕੀਤੀ ਹੈ ਕਿਉਂਕਿ ਪਾਰਟੀ ਦਾ ਤੁਸੀਂ ਉਤਸ਼ਾਹ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀ ਹੈਗੀ ਹੈ ਪਾਰਟੀ ਕਿਸਾਨ ਵਿਜੇ ਦਿਵਸ ਨੂੰ ਲੈ ਕੇ ਉਤਸ਼ਾਹ 'ਚ ਹੈ ਕਿ ਲੀਡਰ ਜਿਹੜੇ ਨੇ, ਲੀਡਰਸ਼ਿਪ ਆਲਮੋਸਟ ਜਿਹੜੀ ਹੈ ਸਾਰੀ punjab ਬੀਜੇਪੀ ਦੀ ਇੱਥੇ ਪਹੁੰਚੀ ਹੋਈ ਹੈ। ਇਹਨਾਂ ਦਾ ਵਾਰ-ਵਾਰ ਕਹਿਣਾ ਹੈ ਕਿ ਜੋ WTO ਨੂੰ ਲੈ ਕੇ ਜਾਂ ਅਮਰੀਕਾ ਜੋ ਟੈਕਸ ਇੰਪੋਜ਼ ਕਰ ਰਿਹਾ ਇੰਡੀਆ ਦੇ ਉੱਤੇ, ਉਹ ਚੀਜ਼ਾਂ ਜਿਹੜੀਆਂ ਨੇ ਕਿਸਾਨਾਂ ਦੇ ਖੇਤੀ ਦੇ ਦ੍ਰਿਸ਼ਟੀਕੋਣ ਤੋਂ, ਭਾਵੇਂ ਇਹਨਾਂ ਨੇ ਸੇਬ ਉਤਪਾਦਕਾਂ ਦੀ ਵੀ ਸੁਨੀਲ ਜਾਖੜ ਨੇ ਸਟੇਜ ਤੋਂ ਗੱਲ ਕੀਤੀ ਹੈ ਕਿ ਉਹਨਾਂ ਲਈ ਵੀ ਖਤਰਾ ਹੋ ਰਿਹਾ ਹੈ, ਹੋਰਾਂ ਲਈ ਵੀ ਖਤਰਾ ਹੋ ਰਿਹਾ ਹੈ, ਕਿ ਉਸ ਲਈ ਜਿਹੜਾ ਹੈ ਜ਼ਰੂਰ ਜਿਹੜਾ ਕਿਸਾਨਾਂ ਤੱਕ ਭਾਰਤੀ ਜਨਤਾ ਪਾਰਟੀ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੀ ਕਰਨ ਜਾ ਰਹੇ ਨੇ, ਤੇ ਉਹ ਜਿਹੜੀਆਂ ਚੀਜ਼ਾਂ ਨੇ ਮੇਰੇ ਖਿਆਲ 'ਚ ਜੋ ਬੀਜੇਪੀ ਦਾ ਵਿਜ਼ਨ ਡਾਕੂਮੈਂਟ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ, ਕਿ ਉਹ ਇਹੀ ਹੈ ਕਿ ਕੌਮਾਂਤਰੀ ਪੱਧਰ ਦੇ ਉੱਤੇ ਖੇਤੀ ਖੇਤਰ ਨੂੰ ਲੈ ਕੇ, ਜਿਣਸ ਨੂੰ ਲੈ ਕੇ ਉਪਜ ਨੂੰ ਲੈ ਕੇ ਜੋ ਕੁਝ ਹੋ ਰਿਹਾ ਹੈ, ਉਸ ਲਈ ਭਾਰਤ ਦੇ ਹਿੱਤ ਕਿੱਥੇ ਨੇ, ਕਿਸਾਨਾਂ ਦੇ ਹਿੱਤ ਕਿੱਥੇ ਨੇ, ਖੇਤੀ ਖੇਤਰ ਦੇ ਹਿੱਤ ਕਿੱਥੇ ਨੇ, ਭਾਰਤੀ ਜਨਤਾ ਪਾਰਟੀ ਦੇ ਏਜੰਡੇ ਦੇ ਵਿੱਚ ਉਹ ਚੀਜ਼ਾਂ ਕਿਸ ਤਰ੍ਹਾਂ ਮੋਹਰੀ ਤੌਰ ਤੇ ਉੱਤੇ ਉੱਭਰ ਕੇ ਸਾਹਮਣੇ ਆ ਰਹੀਆਂ ਤੇ ਕਿਸ ਤਰ੍ਹਾਂ ਉਹਨਾਂ ਨੂੰ ਇੰਪਲੀਮੈਂਟ ਕਰਦੇ ਹੋਏ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣਾ ਹੋਏਗਾ, ਤਾਂ ਜੋ ਸੁਭਾਵਿਕ ਹੈ ਕਿ ਕੋਈ ਵੀ ਪੋਲੀਟੀਕਲ ਪਾਰਟੀ ਹੈ, ਭਾਵੇਂ ਬੀਜੇਪੀ ਹੈ, ਉਹ ਜ਼ਰੂਰ ਵੋਟਾਂ ਦੀ ਫਸਲ ਤਾਂ ਜ਼ਰੂਰ ਆਪਣੀ ਚੰਗੀ ਤਕੜੀ ਤਿਆਰ ਕਰਦੀ ਹੈ ਤੇ ਉਹਨੂੰ ਵੱਢਦੀ ਹੁੰਦੀ ਹੈ। 2020 ਦੇ ਵਿਵਾਦਤ ਖੇਤੀ ਕਾਨੂੰਨ ਜਦੋਂ ਆਏ ਸਨ ਤਾਂ ਉਦੋਂ ਮੰਨਿਆ ਜਾਣ ਲੱਗ ਪਿਆ ਸੀ ਕਿ ਕਿਸਾਨਾਂ ਦੇ ਵਾਸਤੇ ਭਾਰਤੀ ਜਨਤਾ ਪਾਰਟੀ ਅਛੂਤ ਹੋ ਗਈ ਹੈ, ਪਰ ਅੱਜ ਕਿਸਾਨ ਜਾਂ ਭਾਰਤੀ ਜਨਤਾ ਪਾਰਟੀ ਕਿਸਾਨ ਵਿਜੇ ਦਿਵਸ ਮਨਾ ਰਹੀ ਹੈ। ਸਾਡੇ ਨਾਲ punjab ਬੀਜੇਪੀ ਦੇ ਵਾਈਸ ਪ੍ਰੈਜ਼ੀਡੈਂਟ ਤੇ ਸੀਨੀਅਰ ਪੋਲੀਟੀਸ਼ੀਅਨ Fatehjang Singh Bajwa ਬਣੇ ਹੋਏ ਨੇ। ਬਾਜਵਾ ਸਾਹਿਬ, ਕਿੱਦਾਂ ਲੱਗ ਰਿਹਾ ਜਿਸ ਤਰ੍ਹਾਂ ਮੈਂ ਇਸ ਨੂੰ ਐਲੈਬੋਰੇਟ ਕੀਤਾ ਹੈ ਕਿ 4 ਸਾਲ 5 ਸਾਲ ਪਹਿਲਾਂ ਤੱਕ ਮੰਨਿਆ ਜਾ ਰਿਹਾ ਸੀ ਕਿ ਬੀਜੇਪੀ ਦੇ ਤਾਂ ਨੇੜੇ ਨਹੀਂ ਆਉਣਗੇ ਕਿਸਾਨ, ਵੱਟੇ ਮਾਰਨਗੇ ਉਲਟਾ, ਤੇ ਅੱਜ ਕਿਸਾਨ ਵਿਜੇ ਦਿਵਸ ਮਨਾਇਆ ਜਾ ਰਿਹਾ?
ਅੱਜ ਬਹੁਤ ਜ਼ਬਰਦਸਤ ਚੇਂਜ ਹੈ punjab ਦੇ ਵਿੱਚ। ਅਸੀਂ punjab ਦੇ ਜਦੋਂ ਪਿੰਡਾਂ 'ਚ ਜਾਈਦਾ ਤੇ ਲੋਕਾਂ ਦੇ ਮਨ ਦੇ ਵਿੱਚ ਇਹ ਹੈ ਵੀ ਅਸੀਂ ਬਹੁਤ ਭਾਰੀ ਗਲਤੀ ਕਰ ਬੈਠੇ ਹਾਂ 22 ਦੇ ਵਿੱਚ। ਔਰ ਸੈਕੰਡਲੀ, ਜੋ ਅਮਰੀਕਾ ਨਾਲ ਜੋ ਟਰੰਪ ਹੋਰਾਂ ਨੇ ਜਿਸ ਤਰੀਕੇ ਟੈਰਿਫ ਲਾਇਆ, ਜਿਸ ਤਰੀਕੇ ਮੋਦੀ ਜੀ ਨੇ ਕਿਸਾਨਾਂ ਦੇ ਪ੍ਰਤੀ ਆਪਣੀ ਲੱਤ ਡਾਹ ਕੇ ਇਹ ਗੱਲ ਕਹੀ ਵੀ ਮੈਂ ਆਪਣੇ ਕਿਸਾਨਾਂ ਦੇ ਉੱਤੇ ਕੋਈ ਵੀ ਇਹੋ ਜਿਹਾ ਟੈਰਿਫ ਨਹੀਂ ਲਵਾਵਾਂਗਾ ਜਿਹਦੇ ਨਾਲ ਸਾਡੇ ਕਿਸਾਨਾਂ ਨੂੰ ਨੁਕਸਾਨ ਹੋਵੇ। ਤੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਿਹੜਾ ਲੋਕਾਂ ਦਾ ਜੋਸ਼ ਹੈ। ਔਰ ਤੁਹਾਨੂੰ ਪਤਾ ਹੈ ਵੀ ਜਿਹੜੇ ਸਤਬੀਰ ਸਿੰਘ ਖੱਟੜਾ, ਜਿਹੜਾ ਕਿ ਬਹੁਤ ਅੱਛਾ ਇੱਕ ਵਰਕਰ ਲੀਡਰ ਹੈ, ਵਰਕਰ ਲੀਡਰ ਮੈਂ ਤਾਂ ਕਹਿੰਦਾ ਕਿ ਕੋਈ ਗਰਾਊਂਡ ਨਾਲ ਜੁੜਿਆ, ਉਹ ਵੀ ਅੱਜ ਬੀਜੇਪੀ 'ਚ ਆਏ। ਤੇ ਇਹ ਸੰਕੇਤ ਸ਼ੁਭ ਸੰਕੇਤ ਹੁੰਦੇ ਨੇ ਵੀ ਭਾਰਤੀ ਜਨਤਾ ਪਾਰਟੀ ਅੱਗੇ ਤਾਕਤ ਵੱਲ ਨੂੰ, ਅਗਲੀ 27 ਦੀ ਸਰਕਾਰ ਦੀ ਜਿੱਤ ਵੱਲ ਨੂੰ ਵੱਧ ਰਹੀ ਹੈ। ਕਿਸਾਨਾਂ ਦਾ ਤੁਹਾਡਾ ਜਿਹੜਾ ਬੜਾ ਇੰਪੋਰਟੈਂਟ ਇੱਕ ਕੁਐਸਚਨ ਹੈ ਵੀ 22 ਦੇ ਵਿੱਚ ਜੋ ਨੁਕਸਾਨ ਸਾਡਾ ਤਿੰਨ ਕਿਸਾਨੀ ਕਾਨੂੰਨਾਂ ਕਰਕੇ ਜਿਹੜਾ ਹੋਇਆ, ਉਹ ਅੱਜ ਕਿਸਾਨ ਇਸ ਚੀਜ਼ ਨੂੰ ਰਿਅਲਾਈਜ਼ ਕਰ ਬੈਠੇ ਆ ਵੀ ਸਾਡੇ ਕੋਲ ਉਹ ਠੀਕ ਹੈ, ਗਲਤੀਆਂ ਹੁੰਦੀਆਂ ਨੇ ਔਰ ਸਰਕਾਰ ਨੇ ਉਹਦੇ ਕਾਨੂੰਨ ਵਾਪਸ ਵੀ ਲੈ ਲਏ, ਪਰ ਉਹਦਾ ਜਿਹੜਾ ਗੁੱਸਾ ਸੀਗਾ ਉਹ ਬਹੁਤ ਜ਼ਿਆਦਾ ਪਾਰਟੀ ਦੇ ਉਦੋਂ ਨਿਕਲਿਆ। ਅੱਜ punjab ਦੇ ਵਿੱਚ ਇੱਕੋ ਹੀ ਵਿਕਲਪ ਰਹਿ ਗਿਆ ਵੀਰ ਜੀ, ਨੀਲ ਜੀ ਤੁਹਾਡੇ ਸਾਹਮਣੇ, ਵੀ ਜਿੰਨੀ ਦੇਰ ਤੱਕ ਭਾਰਤੀ ਜਨਤਾ ਪਾਰਟੀ punjab 'ਚ ਨਹੀਂ ਰਾਜ ਲਿਆਂਦੀ, ਉਨੀ ਦੇਰ punjab ਦਾ ਡਿਵੈਲਪ ਨਹੀਂ ਹੋ ਸਕਦਾ punjab. ਸੋ ਮੈਂ ਸਮਝਦਾ ਕਿਸਾਨਾਂ ਦਾ ਜਿਹੜਾ ਬੀਜੇਪੀ ਨਾਲ ਜੁੜਨਾ ਇਹ ਸੁਭਾਵਿਕ ਹੈ ਔਰ ਇੱਕ ਸ਼ੁਭ ਸੰਕੇਤ ਹੈ।
ਜੇ ਇਜਾਜ਼ਤ ਦਿਓ ਤਾਂ ਇੱਕ ਸਵਾਲ ਮੈਂ ਲੈਣਾ ਚਾਹੁੰਦਾ ਸੀਗਾ ਜੀ। ਸੋ Fatehjang Singh Bajwa ਨਾਲ ਅਸੀਂ ਗੱਲ ਕੀਤੀ ਹੈ ਕਿਉਂਕਿ ਪਾਰਟੀ ਦਾ ਤੁਸੀਂ ਉਤਸ਼ਾਹ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀ ਹੈਗੀ ਹੈ ਪਾਰਟੀ ਕਿਸਾਨ ਵਿਜੇ ਦਿਵਸ ਨੂੰ ਲੈ ਕੇ ਉਤਸ਼ਾਹ 'ਚ ਹੈ ਕਿ ਲੀਡਰ ਜਿਹੜੇ ਨੇ, ਲੀਡਰਸ਼ਿਪ ਆਲਮੋਸਟ ਜਿਹੜੀ ਹੈ ਸਾਰੀ punjab ਬੀਜੇਪੀ ਦੀ ਇੱਥੇ ਪਹੁੰਚੀ ਹੋਈ ਹੈ।
ਇਹਨਾਂ ਦਾ ਵਾਰ-ਵਾਰ ਕਹਿਣਾ ਹੈ ਕਿ ਜੋ WTO ਨੂੰ ਲੈ ਕੇ ਜਾਂ ਅਮਰੀਕਾ ਜੋ ਟੈਕਸ ਇੰਪੋਜ਼ ਕਰ ਰਿਹਾ ਇੰਡੀਆ ਦੇ ਉੱਤੇ, ਉਹ ਚੀਜ਼ਾਂ ਜਿਹੜੀਆਂ ਨੇ ਕਿਸਾਨਾਂ ਦੇ ਖੇਤੀ ਦੇ ਦ੍ਰਿਸ਼ਟੀਕੋਣ ਤੋਂ, ਭਾਵੇਂ ਇਹਨਾਂ ਨੇ ਸੇਬ ਉਤਪਾਦਕਾਂ ਦੀ ਵੀ ਸੁਨੀਲ ਜਾਖੜ ਨੇ ਸਟੇਜ ਤੋਂ ਗੱਲ ਕੀਤੀ ਹੈ ਕਿ ਉਹਨਾਂ ਲਈ ਵੀ ਖਤਰਾ ਹੋ ਰਿਹਾ ਹੈ, ਹੋਰਾਂ ਲਈ ਵੀ ਖਤਰਾ ਹੋ ਰਿਹਾ ਹੈ, ਕਿ ਉਸ ਲਈ ਜਿਹੜਾ ਹੈ ਜ਼ਰੂਰ ਜਿਹੜਾ ਕਿਸਾਨਾਂ ਤੱਕ ਭਾਰਤੀ ਜਨਤਾ ਪਾਰਟੀ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੀ ਕਰਨ ਜਾ ਰਹੇ ਨੇ, ਤੇ ਉਹ ਜਿਹੜੀਆਂ ਚੀਜ਼ਾਂ ਨੇ ਮੇਰੇ ਖਿਆਲ 'ਚ ਜੋ ਬੀਜੇਪੀ ਦਾ ਵਿਜ਼ਨ ਡਾਕੂਮੈਂਟ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ, ਕਿ ਉਹ ਇਹੀ ਹੈ ਕਿ ਕੌਮਾਂਤਰੀ ਪੱਧਰ ਦੇ ਉੱਤੇ ਖੇਤੀ ਖੇਤਰ ਨੂੰ ਲੈ ਕੇ, ਜਿਣਸ ਨੂੰ ਲੈ ਕੇ, ਉਪਜ ਨੂੰ ਲੈ ਕੇ ਜੋ ਕੁਝ ਹੋ ਰਿਹਾ ਹੈ, ਉਸ ਲਈ ਭਾਰਤ ਦੇ ਹਿੱਤ ਕਿੱਥੇ ਨੇ, ਕਿਸਾਨਾਂ ਦੇ ਹਿੱਤ ਕਿੱਥੇ ਨੇ, ਖੇਤੀ ਖੇਤਰ ਦੇ ਹਿੱਤ ਕਿੱਥੇ ਨੇ, ਭਾਰਤੀ ਜਨਤਾ ਪਾਰਟੀ ਦੇ ਏਜੰਡੇ ਦੇ ਵਿੱਚ ਉਹ ਚੀਜ਼ਾਂ ਕਿਸ ਤਰ੍ਹਾਂ ਮੋਹਰੀ ਤੌਰ ਤੇ ਉੱਤੇ ਉੱਭਰ ਕੇ ਸਾਹਮਣੇ ਆ ਰਹੀਆਂ ਤੇ ਕਿਸ ਤਰ੍ਹਾਂ ਉਹਨਾਂ ਨੂੰ ਇੰਪਲੀਮੈਂਟ ਕਰਦੇ ਹੋਏ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣਾ ਹੋਏਗਾ, ਤਾਂ ਜੋ ਸੁਭਾਵਿਕ ਹੈ ਕਿ ਕੋਈ ਵੀ ਪੋਲੀਟੀਕਲ ਪਾਰਟੀ ਹੈ, ਭਾਵੇਂ ਬੀਜੇਪੀ ਹੈ, ਉਹ ਜ਼ਰੂਰ ਵੋਟਾਂ ਦੀ ਫਸਲ ਤਾਂ ਜ਼ਰੂਰ ਆਪਣੀ ਚੰਗੀ ਤਕੜੀ ਤਿਆਰ ਕਰਦੀ ਹੈ ਤੇ ਉਹਨੂੰ ਵੱਢਦੀ ਹੁੰਦੀ ਹੈ। 2020 ਦੇ ਵਿਵਾਦਤ ਖੇਤੀ ਕਾਨੂੰਨ ਜਦੋਂ ਆਏ ਸਨ ਤਾਂ ਉਦੋਂ ਮੰਨਿਆ ਜਾਣ ਲੱਗ ਪਿਆ ਸੀ ਕਿ ਕਿਸਾਨਾਂ ਦੇ ਵਾਸਤੇ ਭਾਰਤੀ ਜਨਤਾ ਪਾਰਟੀ ਅਛੂਤ ਹੋ ਗਈ ਹੈ, ਪਰ ਅੱਜ ਕਿਸਾਨ ਜਾਂ ਭਾਰਤੀ ਜਨਤਾ ਪਾਰਟੀ ਕਿਸਾਨ ਵਿਜੇ ਦਿਵਸ ਮਨਾ ਰਹੀ ਹੈ। ਸਾਡੇ ਨਾਲ ਪੰਜਾਬ ਬੀਜੇਪੀ ਦੇ ਵਾਈਸ ਪ੍ਰੈਜ਼ੀਡੈਂਟ ਤੇ ਸੀਨੀਅਰ ਪੋਲੀਟੀਸ਼ੀਅਨ Fatehjang ਸਿੰਘ ਬਾਜਵਾ ਬਣੇ ਹੋਏ ਨੇ। ਬਾਜਵਾ ਸਾਹਿਬ, ਕਿੱਦਾਂ ਲੱਗ ਰਿਹਾ ਜਿਸ ਤਰ੍ਹਾਂ ਮੈਂ ਇਸ ਨੂੰ ਐਲੈਬੋਰੇਟ ਕੀਤਾ ਹੈ ਕਿ 4 ਸਾਲ 5 ਸਾਲ ਪਹਿਲਾਂ ਤੱਕ ਮੰਨਿਆ ਜਾ ਰਿਹਾ ਸੀ ਕਿ ਬੀਜੇਪੀ ਦੇ ਤਾਂ ਨੇੜੇ ਨਹੀਂ ਆਉਣਗੇ ਕਿਸਾਨ, ਵੱਟੇ ਮਾਰਨਗੇ ਉਲਟਾ, ਤੇ ਅੱਜ ਕਿਸਾਨ ਵਿਜੇ ਦਿਵਸ ਮਨਾਇਆ ਜਾ ਰਿਹਾ।
ਅੱਜ ਬਹੁਤ ਜ਼ਬਰਦਸਤ ਚੇਂਜ ਹੈ ਪੰਜਾਬ ਦੇ ਵਿੱਚ। ਅਸੀਂ ਪੰਜਾਬ ਦੇ ਜਦੋਂ ਪਿੰਡਾਂ 'ਚ ਜਾਈਦਾ ਤੇ ਲੋਕਾਂ ਦੇ ਮਨ ਦੇ ਵਿੱਚ ਇਹ ਹੈ ਵੀ ਅਸੀਂ ਬਹੁਤ ਭਾਰੀ ਗਲਤੀ ਕਰ ਬੈਠੇ ਹਾਂ 22 ਦੇ ਵਿੱਚ। ਔਰ ਸੈਕੰਡਲੀ, ਜੋ ਅਮਰੀਕਾ ਨਾਲ ਜੋ ਟਰੰਪ ਹੋਰਾਂ ਨੇ ਜਿਸ ਤਰੀਕੇ ਟੈਰਿਫ ਲਾਇਆ, ਜਿਸ ਤਰੀਕੇ ਮੋਦੀ ਜੀ ਨੇ ਕਿਸਾਨਾਂ ਦੇ ਪ੍ਰਤੀ ਆਪਣੀ ਲੱਤ ਡਾਹ ਕੇ ਇਹ ਗੱਲ ਕਹੀ ਵੀ ਮੈਂ ਆਪਣੇ ਕਿਸਾਨਾਂ ਦੇ ਉੱਤੇ ਕੋਈ ਵੀ ਇਹੋ ਜਿਹਾ ਟੈਰਿਫ ਨਹੀਂ ਲਵਾਵਾਂਗਾ ਜਿਹਦੇ ਨਾਲ ਸਾਡੇ ਕਿਸਾਨਾਂ ਨੂੰ ਨੁਕਸਾਨ ਹੋਵੇ। ਤੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਿਹੜਾ ਲੋਕਾਂ ਦਾ ਜੋਸ਼ ਹੈ। ਔਰ ਤੁਹਾਨੂੰ ਪਤਾ ਹੈ ਵੀ ਜਿਹੜੇ ਸਤਬੀਰ ਸਿੰਘ ਖੱਟੜਾ, ਜਿਹੜਾ ਕਿ ਬਹੁਤ ਅੱਛਾ ਇੱਕ ਵਰਕਰ ਲੀਡਰ ਹੈ, ਵਰਕਰ ਲੀਡਰ ਮੈਂ ਤਾਂ ਕਹਿੰਦਾ ਕਿ ਕੋਈ ਗਰਾਊਂਡ ਨਾਲ ਜੁੜਿਆ, ਉਹ ਵੀ ਅੱਜ ਬੀਜੇਪੀ 'ਚ ਆਏ ਤੇ ਇਹ ਸੰਕੇਤ ਸ਼ੁਭ ਸੰਕੇਤ ਹੁੰਦੇ ਨੇ ਵੀ ਭਾਰਤੀ ਜਨਤਾ ਪਾਰਟੀ ਅੱਗੇ ਤਾਕਤ ਵੱਲ ਨੂੰ, ਅਗਲੀ 27 ਦੀ ਸਰਕਾਰ ਦੀ ਜਿੱਤ ਵੱਲ ਨੂੰ ਵੱਧ ਰਹੀ ਹੈ। ਕਿਸਾਨਾਂ ਦਾ ਤੁਹਾਡਾ ਜਿਹੜਾ ਬੜਾ ਇੰਪੋਰਟੈਂਟ ਇੱਕ ਕੁਐਸਚਨ ਹੈ ਵੀ 22 ਦੇ ਵਿੱਚ ਜੋ ਨੁਕਸਾਨ ਸਾਡਾ ਤਿੰਨ ਕਿਸਾਨੀ ਕਾਨੂੰਨਾਂ ਕਰਕੇ ਜਿਹੜਾ ਹੋਇਆ, ਉਹ ਅੱਜ ਕਿਸਾਨ ਇਸ ਚੀਜ਼ ਨੂੰ ਰਿਅਲਾਈਜ਼ ਕਰ ਬੈਠੇ ਆ ਵੀ ਸਾਡੇ ਕੋਲ ਉਹ ਠੀਕ ਹੈ, ਗਲਤੀਆਂ ਹੁੰਦੀਆਂ ਨੇ ਔਰ ਸਰਕਾਰ ਨੇ ਉਹਦਾ ਕਾਨੂੰਨ ਵਾਪਸ ਵੀ ਲੈ ਲਏ, ਪਰ ਉਹਦਾ ਜਿਹੜਾ ਗੁੱਸਾ ਸੀਗਾ ਉਹ ਬਹੁਤ ਜ਼ਿਆਦਾ ਪਾਰਟੀ ਦੇ ਉਦੋਂ ਨਿਕਲਿਆ। ਅੱਜ ਪੰਜਾਬ ਦੇ ਵਿੱਚ ਇੱਕੋ ਹੀ ਵਿਕਲਪ ਰਹਿ ਗਿਆ ਵੀਰ ਜੀ, ਨੀਲ ਜੀ, ਤੁਹਾਡੇ ਸਾਹਮਣੇ ਵੀ ਜਿੰਨੀ ਦੇਰ ਤੱਕ ਭਾਰਤੀ ਜਨਤਾ ਪਾਰਟੀ punjab 'ਚ ਨਹੀਂ ਰਾਜ ਲਿਆਂਦੀ, ਉਨੀ ਦੇਰ punjab ਦਾ ਡਿਵੈਲਪ ਨਹੀਂ ਹੋ ਸਕਦਾ punjab. ਸੋ ਮੈਂ ਸਮਝਦਾ ਕਿਸਾਨਾਂ ਦਾ ਜਿਹੜਾ ਬੀਜੇਪੀ ਨਾਲ ਜੁੜਨਾ ਇਹ ਸੁਭਾਵਿਕ ਹੈ ਔਰ ਇੱਕ ਸ਼ੁਭ ਸੰਕੇਤ ਹੈ।
ਜੇ ਇਜਾਜ਼ਤ ਦਿਓ ਤਾਂ ਇੱਕ ਸਵਾਲ ਮੈਂ ਲੈਣਾ ਚਾਹੁੰਦਾ ਸੀਗਾ ਜੀ। ਸੋ Fatehjang Singh Bajwa ਨਾਲ ਅਸੀਂ ਗੱਲ ਕੀਤੀ ਹੈ, ਕਿਉਂਕਿ ਪਾਰਟੀ ਦਾ ਤੁਸੀਂ ਉਤਸ਼ਾਹ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀ ਹੈਗੀ ਹੈ ਪਾਰਟੀ ਕਿਸਾਨ ਵਿਜੇ ਦਿਵਸ ਨੂੰ ਲੈ ਕੇ ਉਤਸ਼ਾਹ 'ਚ ਹੈ ਕਿ ਲੀਡਰ ਜਿਹੜੇ ਨੇ, ਲੀਡਰਸ਼ਿਪ ਆਲਮੋਸਟ ਜਿਹੜੀ ਹੈ ਸਾਰੀ punjab ਬੀਜੇਪੀ ਦੀ ਇੱਥੇ ਪਹੁੰਚੀ ਹੋਈ ਹੈ। ਇਹਨਾਂ ਦਾ ਵਾਰ-ਵਾਰ ਕਹਿਣਾ ਹੈ ਕਿ ਜੋ WTO ਨੂੰ ਲੈ ਕੇ ਜਾਂ ਅਮਰੀਕਾ ਜੋ ਟੈਕਸ ਇੰਪੋਜ਼ ਕਰ ਰਿਹਾ ਇੰਡੀਆ ਦੇ ਉੱਤੇ, ਉਹ ਚੀਜ਼ਾਂ ਜਿਹੜੀਆਂ ਨੇ ਕਿਸਾਨਾਂ ਦੇ ਖੇਤੀ ਦੇ ਦ੍ਰਿਸ਼ਟੀਕੋਣ ਤੋਂ, ਭਾਵੇਂ ਇਹਨਾਂ ਨੇ ਸੇਬ ਉਤਪਾਦਕਾਂ ਦੀ ਵੀ ਸੁਨੀਲ ਜਾਖੜ ਨੇ ਸਟੇਜ ਤੋਂ ਗੱਲ ਕੀਤੀ ਹੈ ਕਿ ਉਹਨਾਂ ਲਈ ਵੀ ਖਤਰਾ ਹੋ ਰਿਹਾ ਹੈ, ਹੋਰਾਂ ਲਈ ਵੀ ਖਤਰਾ ਹੋ ਰਿਹਾ ਹੈ, ਕਿ ਉਸ ਲਈ ਜਿਹੜਾ ਹੈ ਜ਼ਰੂਰ ਜਿਹੜਾ ਕਿਸਾਨਾਂ ਤੱਕ ਭਾਰਤੀ ਜਨਤਾ ਪਾਰਟੀ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੀ ਕਰਨ ਜਾ ਰਹੇ ਨੇ, ਤੇ ਉਹ ਜਿਹੜੀਆਂ ਚੀਜ਼ਾਂ ਨੇ ਮੇਰੇ ਖਿਆਲ 'ਚ ਜੋ ਬੀਜੇਪੀ ਦਾ ਵਿਜ਼ਨ ਡਾਕੂਮੈਂਟ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ, ਕਿ ਉਹ ਇਹੀ ਹੈ ਕਿ ਕੌਮਾਂਤਰੀ ਪੱਧਰ ਦੇ ਉੱਤੇ ਖੇਤੀ ਖੇਤਰ ਨੂੰ ਲੈ ਕੇ, ਜਿਣਸ ਨੂੰ ਲੈ ਕੇ, ਉਪਜ ਨੂੰ ਲੈ ਕੇ ਜੋ ਕੁਝ ਹੋ ਰਿਹਾ ਹੈ, ਉਸ ਲਈ ਭਾਰਤ ਦੇ ਹਿੱਤ ਕਿੱਥੇ ਨੇ, ਕਿਸਾਨਾਂ ਦੇ ਹਿੱਤ ਕਿੱਥੇ ਨੇ, ਖੇਤੀ ਖੇਤਰ ਦੇ ਹਿੱਤ ਕਿੱਥੇ ਨੇ, ਭਾਰਤੀ ਜਨਤਾ ਪਾਰਟੀ ਦੇ ਏਜੰਡੇ ਦੇ ਵਿੱਚ ਉਹ ਚੀਜ਼ਾਂ ਕਿਸ ਤਰ੍ਹਾਂ ਮੋਹਰੀ ਤੌਰ ਤੇ ਉੱਤੇ ਉੱਭਰ ਕੇ ਸਾਹਮਣੇ ਆ ਰਹੀਆਂ ਤੇ ਕਿਸ ਤਰ੍ਹਾਂ ਉਹਨਾਂ ਨੂੰ ਇੰਪਲੀਮੈਂਟ ਕਰਦੇ ਹੋਏ punjab ਦੇ ਲੋਕਾਂ ਤੱਕ ਪਹੁੰਚਾਉਣਾ ਹੋਏਗਾ, ਤਾਂ ਜੋ ਸੁਭਾਵਿਕ ਹੈ ਕਿ ਕੋਈ ਵੀ ਪੋਲੀਟੀਕਲ ਪਾਰਟੀ ਹੈ, ਭਾਵੇਂ ਬੀਜੇਪੀ ਹੈ, ਉਹ ਜ਼ਰੂਰ ਵੋਟਾਂ ਦੀ ਫਸਲ ਤਾਂ ਜ਼ਰੂਰ ਆਪਣੀ ਚੰਗੀ ਤਕੜੀ ਤਿਆਰ ਕਰਦੀ ਹੈ ਤੇ ਉਹਨੂੰ ਵੱਢਦੀ ਹੁੰਦੀ ਹੈ। ਬਹੁਤ ਸ਼ੁਕਰੀਆ।